ਗਲੀਆਂ ਦੇ ਵਿੱਚ ਲਾਤਾ ਮਿਊਨਿਸਪਲ ਕਮੇਟੀ ਦੀਆਂ ਵੀ ਰਾਜੇ ਵੜਿੰਗ ਨਾਲ ਜਿਹੜੇ ਐਮਸੀ ਹੋਣਗੇ ਉਹਨਾਂ ਨੂੰ ਡਰਾਵਾਂਗੇ। ਮੈਂ ਆਪਦੀ ਗੱਡੀ ਚ ਭਾ ਕੇ ਲਿਆਇਆ ਸਾਰਿਆਂ ਨੂੰ, ਤੇ ਅਸੀਂ ਜਦੋਂ ਨਗਰ ਕੌਂਸਲ ਦੇ ਦਫ਼ਤਰ ਗਏ, ਵੋਟਾਂ ਸਾਡੀਆਂ ਜਾਣੀਆਂ ਸੀ, ਪ੍ਰਧਾਨ ਸਾਡਾ ਬਣਨਾ ਸੀਗਾ, ਤੇ ਚੋਣ ਰੱਦ ਕਰਾ ਦਿੱਤੀ ਗਈ। ਕਹਿੰਦੇ ਰਾਜਾ ਵੜਿੰਗ ਵੋਟ ਨਹੀਂ ਪਾ ਸਕਦਾ ਕਿਉਂਕਿ ਐਮਐਲਏ ਦੀ ਵੋਟ ਹੁੰਦੀ ਹੈ। ਫਿਰ ਦੋ ਵਾਰੀ ਤਰੀਕਾਂ ਲਈਆਂ। ਫਿਰ ਮੈਂ ਆਲ ਇੰਡੀਆ ਦਾ ਪ੍ਰਧਾਨ ਹੁੰਦਾ ਸੀਗਾ। ਇਹਨਾਂ ਨੂੰ ਪਤਾ ਸੀ ਅੱਜ ਮੈਂ ਤ੍ਰਿਪੁਰਾ ਜਾ ਰਿਹਾ, ਉਹਦੇ ਚੋਣ ਰੱਖ ਲਈ। ਤੇ ਆਏ ਲੋਕ ਇਧਰੋਂ, ਉਹੀ ਸੁਖਬੀਰ ਸਿੰਘ ਬਾਦਲ ਦੇ ਸਾਰੇ ਐਡੀ ਗੈਂਗ ਜਿਹੜੇ ਬਣਾਏ ਸੀ ਗੁੰਡੇ, ਦਿਆਲ ਸਿੰਘ ਕੋਲਿਆਂ ਵੀ ਅੱਜ ਚਲਾ ਗਿਆ, ਉਹ ਵੀ ਇੱਥੇ ਆਇਆ ਸੀ। ਇਹ ਮਸ਼ਹੂਰ ਗੁੰਡੇ ਆ ਸਾਰੇ, ਤੇ ਆ ਕੇ ਇੱਥੇ ਵੋਟਾਂ ਪਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਤੇ ਫਿਰ ਇਹਨਾਂ ਨੇ ਉਹ ਚੋਣ ਧੱਕੇ ਦੇ ਨਾਲ ਬਾਈਪਾਸ ਹੋ ਕੇ ਇਹਨਾਂ ਨੇ ਆਪਦਾ ਪ੍ਰਧਾਨ ਬਣਾਇਆ। ਐਦਾਂ ਹੀ ਇੱਕ ਮਨਪ੍ਰੀਤ ਬਾਦਲ ਹੁੰਦਾ ਸੀ ਇੱਥੇ ਗਿੱਦੜਬਾਹਾ, ਹੁਣ ਬਣਿਆ ਫਿਰਦਾ ਹੈ, ਲੋਕਾਂ ਦਾ ਮਸੀਹਾ ਬਣਦਾ ਹੈ। ਜਿਨ੍ਹਾਂ ਨੇ ਪਹਿਲਾਂ ਆਹ ਲੁੱਟਿਆ ਤੇ ਫੇਰ ਬਠਿੰਡਾ ਲੁੱਟਿਆ। ਹੁਣ ਬਠਿੰਡੇ ਵਾਲੇ ਤਾਂ ਥੱਕ ਗਏ, ਚੌਂਹਠ ਹਜ਼ਾਰ ਵੋਟਾਂ ਨਾਲ ਹਰਾ ਕੇ ਭੇਜਿਆ। ਉਦੋਂ ਵੀ ਬਿਨਾਂ ਚੋਣਾਂ ਤੋਂ ਇੱਥੇ ਇਲੈਕਸ਼ਨ ਕਰਵਾਉਂਦਾ ਰਿਹਾ। ਆਹ ਕੌਂਸਲਰ ਦੇ ਇਲੈਕਸ਼ਨ ਮਨਪ੍ਰੀਤ ਬਾਦਲ ਲੁੱਟਦਾ ਰਿਹਾ। ਅੱਜ ਮੈਨੂੰ ਕਹਿੰਦਾ ਸੀ ਕੋਈ, ਕਹਿੰਦਾ ਮਨਪ੍ਰੀਤ ਬਾਦਲ ਆ ਇੱਥੇ ਇੱਕ ਅੱਧਾ ਬੰਦਾ ਉਹਨਾਂ ਦਾ ਬਾਹਰ ਵੀ ਖੜਾ ਵੀ ਇੱਥੇ ਆਉਣ ਨੂੰ ਫਿਰਦਾ। ਮੈਂ ਕਿਹਾ ਇੱਥੇ ਮਾਮਾ ਲੱਗਦਾ ਆਊਗਾ, ਪਹਿਲਾਂ ਉਹਨੂੰ ਬੰਨਾਂਗੇ ਅਸੀਂ। ਭਾਈ, ਜਿਹੜੇ ਵਿਅਕਤੀਆਂ ਨੇ ਸਾਡੇ ਲੋਕਾਂ ਦਾ ਇਸ ਤਰ੍ਹਾਂ ਧੱਕਾ ਤੇ ਰਾਸਤੀ ਕੀਤਾ, ਜਿਨ੍ਹਾਂ ਲੋਕਾਂ ਨੇ, ਮੈਂ ਗਿੱਦੜਬਾਹੇ ਚੋਂ ਇਹ ਡਰ ਦੀ ਰਾਜਨੀਤੀ ਖਤਮ ਕੀਤੀ ਹੈ। ਇੱਥੇ ਟੈਰਰ ਹੁੰਦਾ ਸੀ, ਡਰ ਹੁੰਦਾ ਸੀ। ਮੈਨੂੰ ਯਾਦ ਹੈ ਬੀਜ ਭੰਡਾਰ ਵਾਲੇ ਜਿਨ੍ਹਾਂ ਦਾ ਸਾਰਾ ਸਮਾਨ ਚੱਕ ਕੇ ਥਾਣੇ ਰੱਖਤਾ। ਕੋਈ ਗਿੱਦੜਬਾਹਾ ਦੇ ਬੰਦੇ ਦੀ ਜੁਰਤ ਨਹੀਂ ਹੁੰਦੀ ਸੀ ਕਿ ਬਾਦਲਾਂ ਦੇ ਸਾਹਮਣੇ ਖੜਾ ਹੋ ਕੇ ਆਪਣੀ ਗੱਲ ਕਰ ਸਕੇ। ਆ ਬੈਠਾ ਸੁਖਦੇਵ ਸਿੰਘ ਭੁੰਦੜ, ਸਰਪੰਚ ਭੁੰਦੜ ਦਾ, ਸਰਦਾਰ ਬੋਧ ਸਿੰਘ ਸਾਡਾ ਬਲਾਕ ਸੰਮਤੀ ਮੈਂਬਰ ਹੁੰਦਾ ਸੀ। ਆ ਸਾਹਿਬ ਸਿੰਘ ਭੁੰਦੜ ਜਿਹੜਾ ਚੇਅਰਮੈਨ ਹੈ, ਕੌਣੀ ਸਾਹਿਬ, ਨਰਿੰਦਰ ਜੀ ਖੜੇ ਆ, ਬਿੰਟਾ ਜੀ ਖੜੇ ਆ। ਇਹਦਾ ਆ ਜਿਹੜਾ ਮੈਂ ਬਣਾਇਆ ਇਹਨੂੰ ਚੇਅਰਮੈਨ, ਇਹਦੀ ਮਾਂ ਨੂੰ ਕੋਟ ਭਾਈ ਥਾਣੇ 'ਚ ਜੇਲ੍ਹ 'ਚ ਬੰਦ ਕੀਤਾ ਸੀ ਇਸੇ ਬਾਦਲਾਂ ਨੇ, ਆਹੀ ਮਨਪ੍ਰੀਤ ਨੇ। ਮੈਂ ਡਰ ਤੇ ਭੈ ਦੀ ਰਾਜਨੀਤੀ ਇੱਥੇ ਖਤਮ ਕੀਤੀ। ਕਿਸ ਤਰ੍ਹਾਂ ਦਾ ਟੈਰਰ ਸੀਗਾ ਇੱਥੇ? ਟੈਰਰ ਮਤਲਬ ਡਰ। ਕੋਈ ਬੰਦਾ ਗਿੱਦੜਬਾਹੇ ਦਾ ਖੜਾ ਹੋ ਕੇ ਉੱਚੀ ਆਵਾਜ਼ 'ਚ ਬਾਦਲਾਂ ਦੇ ਸਾਹਮਣੇ ਬੋਲ ਨਹੀਂ ਸਕਦਾ ਸੀ। ਕਿਉਂ? ਇੱਥੇ ਰਣਜੋਤ ਸਿੰਘ ਇੱਕ ਐਸਐਚਓ ਲੱਗਿਆ ਹੁੰਦਾ ਸੀ। ਆ ਜੱਸਾ ਭਰਾਈਆ ਨਾ ਪਤਾ ਨਹੀਂ ਆਇਆ ਕਿ ਨਹੀਂ ਆਇਆ। ਕੁੱਟ-ਕੁੱਟ ਕੇ ਜਿਸ ਪ੍ਰਕਾਰ ਉਹਨਾਂ ਦਾ ਹਾਲਾਤ ਬਣਦੇ ਸੀ। ਜਦੋਂ ਦਾ ਮੈਂ ਆਇਆ ਪੰਦਰਾਂ ਸਾਲ ਦਾ, ਨਾ ਕਿਸੇ ਨੂੰ ਕੁੱਟਿਆ, ਨਾ ਕਿਸੇ ਨੂੰ ਮਾਰਿਆ, ਨਾ ਕਿਸੇ ਨਾਲ ਧੱਕਾ ਕੀਤਾ, ਚਾਹੇ ਉਹ ਕਾਂਗਰਸੀ ਸੀ, ਚਾਹੇ ਉਹ ਅਕਾਲੀ ਸੀ, ਚਾਹੇ ਉਹ ਕਿਸੇ ਪਾਰਟੀ ਦਾ ਵਿਅਕਤੀ ਸੀ। ਕੋਈ ਬਾਂਹ ਖੜੀ ਕਰਕੇ ਕਹਿ ਦਿਓ ਕਿ ਰਾਜਾ ਵੜਿੰਗ ਤੂੰ ਫਲਾਣੇ ਨਾਲ ਧੱਕਾ ਕੀਤਾ। ਮੇਰੇ ਸਮੇਂ 'ਚ ਇੱਕ ਵੀ ਆੜ੍ਹਤੀਏ ਦਾ ਲਾਇਸੈਂਸ ਕੈਂਸਲ ਨਹੀਂ ਹੋਇਆ। ਆ ਮਾੜੀ ਜਿਹੀ ਤਾਕਤ ਆਈ ਝਾੜੂ ਵਾਲਿਆਂ ਕੋਲੇ, ਇਹਨਾਂ ਨੇ ਲੋਕਾਂ ਦੇ ਲਾਇਸੈਂਸ ਕੈਂਸਲ ਕੀਤੇ। ਮੈਨੂੰ ਮੇਰੇ ਬੰਦੇ ਕਹਿੰਦੇ ਆ, ਕਹਿੰਦੇ ਤੂੰ ਕੁਝ ਕਰਦਾ ਨਹੀਂਗਾ। ਸਾਡੇ ਬੰਦੇ ਮੈਨੂੰ ਕਹਿੰਦੇ ਕਿ ਯਾਰ ਤੂੰ ਨਜ਼ਾਰਾ ਨਹੀਂ ਦਵਾਉਂਦਾ, ਜੇ ਕਿਤੇ ਤੂੰ ਨਜ਼ਾਰਾ ਦਵਾਵੇਂ। ਮੰਨ ਕੇ ਆਪਣੇ ਬੰਦੇ ਕਹਿੰਦੇ ਵੀ ਤੁੰਨ ਦੂਜਿਆਂ ਨੂੰ ਅੰਦਰ। ਪਰ ਮੈਂ ਇਹੋ ਜਿਹੀ ਬੁੱਧੀ ਦਾ ਮਾਲਕ ਨਹੀਂਗਾ। ਮੈਂ ਰਾਜਨੀਤੀ ਚ ਅੱਗੇ ਵਧਣਾ ਚਾਹੁੰਦਾ। ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਜਿਹੜੇ ਗਾਲਾਂ ਕੱਢਦੇ ਆ, ਜਿਹੜੇ ਬਦਤਮੀਜ਼ੀ ਨਾਲ ਬੋਲਦੇ ਆ, ਜਿਹੜੇ ਲੋਕਾਂ ਨਾਲ ਧੱਕਾ ਤੇ ਨਜਾਇਜ਼ ਕਰਦੇ ਆ, ਇਹਨਾਂ ਲੋਕਾਂ ਨੂੰ ਕੋਈ ਪਸੰਦ ਨਹੀਂ ਕਰਦਾ। ਇਹਨਾਂ ਦਾ ਰਾਜਨੀਤਿਕ ਜੀਵਨ ਐਡਾ ਹੁੰਦਾ। ਅਸੀਂ ਦੋ ਹਜ਼ਾਰ ਬਾਰਾਂ ਤੋਂ ਚੱਲੇ ਹਾਂ ਔਰ ਅੱਜ ਦੋ ਹਜ਼ਾਰ ਬਾਰਾਂ ਤੋਂ ਚੱਲ ਕੇ ਅਸੀਂ ਇੱਥੋਂ ਤੱਕ ਦਾ ਪੈਂਡਾ ਤੈਅ ਕਰ ਲਿਆ। ਅੱਜ ਚਾਰ ਇਲੈਕਸ਼ਨ ਤੁਹਾਡੀ ਕਿਰਪਾ ਦੇ ਨਾਲ ਆਪਾਂ ਜਿੱਤੇ। ਇਹ ਸ਼ਰਾਫਤ ਦੇ ਨਾਲ, ਜਿਸ ਪ੍ਰਕਾਰ ਦੀ ਸ਼ਰਾਫਤ ਦੀ ਜ਼ਿੰਦਗੀ ਸਾਨੂੰ ਲੋਕਾਂ ਨੂੰ ਬਿਤਾਉਣੀ ਚਾਹੀਦੀ ਹੈ। ਆ ਪੱਤਰਕਾਰ ਖੜੇ ਹੈ, ਕਦੇ ਨਹੀਂ ਕਿਸੇ ਨੇ ਵੱਡੇ ਅਕਾਲੀ ਦਲ ਦਾ ਜਦੋਂ ਦੌਰ ਹੁੰਦਾ ਸੀ ਸਵਾਲ ਕਰਦੇ ਸਨ, ਕਿਉਂਕਿ ਪਤਾ ਸੀ ਵੀ ਚੱਕ ਕੇ ਕਿੱਥੇ ਦੇਊਗਾ। ਸਾਡੇ ਰਾਜ ਦੇ ਵਿੱਚ ਚਾਹੇ ਪੱਤਰਕਾਰ ਭਰਾ ਹੈ, ਹਰ ਵਿਅਕਤੀ ਨੂੰ ਆਪਦਾ ਹੱਕ ਹੈ। ਮੇਰੇ ਖਿਲਾਫ ਰੋਜ਼ਾਨਾ ਖਬਰਾਂ ਲਾਉਂਦੇ ਆ, ਗਲਤ ਕਈ ਵਾਰੀ ਲਿਖ ਦਿੰਦੇ ਆ, ਕਈ ਵਾਰੀ ਗੱਲ ਹੁੰਦੀ ਨਹੀਂ ਉਹ ਵੀ ਲਿਖ ਦਿੰਦੇ ਆ, ਲੇਕਿਨ ਰਾਜਾ ਵੜਿੰਗ ਨੇ ਕਿਸੇ ਨੂੰ ਧਮਕਾਉਣ ਦਾ ਕੰਮ ਨਹੀਂ ਕੀਤਾ। ਅਸੀਂ ਇਹ ਕਹਿੰਦੇ ਹਰ ਬੰਦਾ ਆਪਦੀ ਜ਼ਿੰਦਗੀ ਨਾਲ ਆਪਦਾ ਇੰਡੀਪੈਂਡੈਂਟ ਕੰਮ ਕਰ ਸਕਦਾ ਹੈ, ਚਾਹੇ ਉਹ ਛੋਟਾ ਹੈ ਚਾਹੇ ਉਹ ਵੱਡਾ ਹੈ, ਹਰ ਵਿਅਕਤੀ ਨੂੰ ਹੱਕ ਹੈ ਰਾਜੇ ਵੜਿੰਗ ਦੇ ਸਾਹਮਣੇ ਆਪਣੀ ਬਾਂਹ ਖੜੀ ਕਰਕੇ ਉੱਚੀ ਆਵਾਜ਼ ਦੇ ਵਿੱਚ ਗੱਲ ਕਰਨ ਦਾ। ਰਾਜਾ ਵੜਿੰਗ ਖੁਦਾ ਨਹੀਂ ਹੈ। ਰਾਜਾ ਵੜਿੰਗ ਅਗਰ ਚਾਰ ਵਾਰੀ ਜਿੱਤ ਗਿਆ, ਰੱਬ ਨਹੀਂ ਹੈ। ਮੇਰੇ ਤਾਂ ਬੰਦੇ ਮੇਰੇ ਨਾਲ ਰੋਜ਼ ਨਾਰਾਜ਼ ਹੁੰਦੇ ਆ, ਮੈਂ ਰੋਜ਼ ਇਹਨਾਂ ਨੂੰ ਮਨਾਉਣਾ, ਰੋਜ਼ ਇਹਨਾਂ ਦੀਆਂ ਮਿੰਨਤਾਂ ਕਰਦਾ, ਕਿਉਂਕਿ ਇਹ ਮੇਰੇ ਆਪਣੇ ਹੈ, ਇਹ ਮੇਰੇ ਆਪਣੇ ਸਾਥੀ ਹੈ, ਇਹ ਆਪਣੇ ਮੇਰੇ ਮਿੱਤਰ ਹੈ। ਅੱਜ ਮੈਂ ਜੋ ਕੁਛ ਹੈ, ਅੱਜ ਮੈਂ ਤੁਹਾਡੇ ਲੋਕਾਂ ਦੀ ਬਦੌਲਤ ਹੈ। ਰਾਜਾ ਵੜਿੰਗ ਜੋ ਵੀ ਹੈ ਉਹ ਤੁਹਾਡੇ ਲੋਕਾਂ ਦੀ ਬਦੌਲਤ। ਸੋ ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ, ਹੁਣ ਇਹ ਨਾ ਹੋਵੇ, ਇਹ ਮਨ ਬਣਾ ਲਓ ਆਪਦੇ ਪੰਜ ਸੱਤ ਜਾਣੇ। ਇੱਕ ਤਾਂ ਮੇਰੀ ਬੇਨਤੀ ਹੈ, ਟਰਾਲੀਆਂ ਸਿੱਧੀਆਂ ਕਰਕੇ ਲਾਓ, ਰਾਹ ਰੋਕੋ, ਉਤਲਾ ਰਾਹ ਨਾ, ਉਤਲਾ ਰਾਹ ਰੋਕੋ। ਹਲੋ, ਜਿਨ੍ਹਾਂ ਦੀਆਂ ਟਰਾਲੀਆਂ ਖੜੀਆਂ, ਕੌਣ ਖੜਾ? ਡਾਕਟਰ ਤਾਂ ਨਹੀਂ ਉੱਤੇ ਦੇਖਦਾ। ਸਮਾਗਾਰ ਉਤਲਾ ਰਾਹ ਵੀ ਬੰਦ ਕਰੋ ਤੇ ਥੱਲੜਾ ਰਾਹ ਵੀ ਬੰਦ ਕਰੋ। ਉਤਲਾ ਰਾਹ ਵੀ ਬੰਦ ਕਰੋ ਤੇ ਥੱਲੜਾ ਰਾਹ ਵੀ ਬੰਦ ਕਰੋ। ਟਰਾਲੀਆਂ ਸਿੱਧੀਆਂ ਕਰਕੇ ਲਾਓ। ਇਸ ਤੋਂ ਬਾਅਦ ਅਗਲੀ ਰਣਨੀਤੀ ਹੈ ਜਿਹੜੀ, ਉਹ ਆਪਾਂ ਤੈਅ ਕਰਾਂਗੇ। ਮੇਰੀ ਬੇਨਤੀ ਹੈ ਡਿਪਟੀ ਸਾਹਿਬ, ਤੁਸੀਂ ਜਰਾ ਐਸਡੀਐਮ ਨੂੰ ਬੁਲਾ ਲਓ ਤੇ ਡੀਸੀ ਨੂੰ ਬੁਲਾ ਲਓ, ਅਸੀਂ ਧਰਨਾ ਪੰਜਾਂ ਮਿੰਟਾਂ 'ਚ ਚੱਕ ਦਿਆਂਗੇ। ਕਿਉਂ ਬਈ? ਜੇ ਡੀਸੀ ਡੀਸੀ ਤੇ ਐਸਡੀਐਮ ਆ ਜਾਣ, ਉਹਨਾਂ ਨੂੰ ਕਹੋ ਵੀ ਕਾਗਜ਼ ਕੈਂਸਲ ਕੀਤੇ ਆ, ਸਾਡੇ ਬੰਦਿਆਂ ਚ ਆ ਜਾਣ ਦੋ ਮਿੰਟ। ਪੰਜਾਂ ਮਿੰਟਾਂ ਬਾਅਦ ਡਿਪਟੀ ਸਾਹਿਬ, ਤੁਹਾਡੀ ਰਹਿਨਮਾਈ ਚ ਅਸੀਂ ਧਰਨਾ ਚੱਕ ਲਿਆਂਗੇ। ਉਹ ਐਸਡੀਐਮ ਜਸਪਾਲ ਸਿੰਘ ਤੇ ਡੀਸੀ ਤ੍ਰਿਪਾਠੀ ਅੱਗੇ ਕੁਛ ਵੀ ਹੈ, ਇਹਨੂੰ ਬੁਲਾਓ, ਸਾਡੇ ਇੱਥੇ ਬੁਲਾਓ। ਤੇ ਤੁਸੀਂ ਸਾਰੀਆਂ ਬੀਬੀਆਂ ਆਪਦੇ ਹੱਥ 'ਚ ਚੱਪਲਾਂ ਰੱਖੋ ਤਿਆਰ, ਫੇਰ ਆਪਾਂ ਧਰਨਾ ਚੱਕ ਦੇਣਾ। ਬੰਦਿਆਂ ਨੇ ਨਹੀਂ ਭਾਈ, ਕਿਸੇ ਬੰਦੇ ਨੇ ਨਹੀਂ ਉੱਠਣਾ, ਬੀਬੀਆਂ ਨੇ ਤਿਆਰ ਰਹਿਣਾ। ਅੱਜ ਇਹਨਾਂ ਦੇ ਚੱਪਲਿੰਗ ਕਰਨੀ ਹੈ, ਚੱਪਲਿੰਗ, ਇਹਨੂੰ ਅੰਗਰੇਜ਼ੀ 'ਚ ਚੱਪਲਿੰਗ ਕਹਿੰਦੇ। ਸੋ ਮੈਂ ਮੈਂ ਵਾਹਵਾ ਚਿਰ ਦਾ ਉੱਚੀ ਬੋਲਣਾ ਘਟਾਤਾ ਸੀ। ਮੈਨੂੰ ਪੱਤਰਕਾਰ ਕਹਿੰਦੇ ਡਰਦਾ। ਉਹ ਮੈਂ ਕਿਹਾ ਮੈਂ ਡਰਦਾ ਨਹੀਂ ਆ। ਰਾਜਾ ਵੜਿੰਗ ਹੁਣ ਤਲੀਮ ਤੇ ਤਹਿਜ਼ੀਬ ਨਾਲ ਗੱਲ ਕਰਨੀ ਚਾਹੁੰਦਾ ਹੈ। ਮੈਂ ਹੁਣ ਸੋਲਾਂ ਸਾਲਾਂ ਦਾ ਜਵਾਕ ਨਹੀਂ ਆ, ਮੈਂ ਅਠਾਰਾਂ ਸਾਲਾਂ ਦਾ, ਇੱਕੀ ਸਾਲਾਂ ਦਾ ਸ਼ਰਾਰੂ ਮੁੰਡਾ ਨਹੀਂ ਆ। ਹੁਣ ਮੈਂ ਪੰਜਾਬ ਦਾ ਜ਼ਿੰਮੇਦਾਰ ਵਿਅਕਤੀ ਆ। ਚਾਰ ਚੁਣਾਵ ਜਿੱਤੇ ਹੈ। ਮੇਰਾ ਦਿਲ ਨਹੀਂ ਕਰਦਾ, ਮੇਰਾ ਦਿਲ ਨਹੀਂ ਕਰਦਾ ਇਹੋ ਜਿਹੇ ਸ਼ਬਦਾਂ ਦਾ ਇਸਤੇਮਾਲ ਕਿਸੇ ਵਿਅਕਤੀ ਦੇ ਬਾਰੇ ਕੀਤਾ ਜਾਵੇ, ਲੇਕਿਨ ਕਈ ਵਾਰੀ ਕਈ ਵਾਰੀ ਤੁਸੀਂ ਮਜਬੂਰ ਹੋ ਜਾਂਦੇ ਹੋ। ਇੱਥੇ ਸਾਡਾ ਡੀਸੀ ਲੱਗਿਆ ਸੀ, ਇਹ ਤੋਂ ਪਹਿਲਾਂ ਕਿਹੜਾ ਡੀਸੀ ਸੀ? ਹਰਪ੍ਰੀਤ ਸੂਦਨ। ਉਹ ਬਾਈ ਜੀ, ਪ੍ਰੈਸ ਵਾਲਿਓ, ਮੇਰੇ ਭਰਾਓ, ਇੱਥੇ ਪਹਿਲਾਂ ਲੱਗਿਆ ਸੀ ਹਰਪ੍ਰੀਤ ਸੂਦਨ, ਐ ਵਧੀਆ ਡੀਸੀ ਸੀਗਾ, ਮਰਦ ਆਦਮੀ ਸੀਗਾ। ਲੇਕਿਨ ਉਹ ਇਸ ਤਰ੍ਹਾਂ ਜਿਸ ਤਰ੍ਹਾਂ ਦਾ ਆਹ ਡੀਸੀ ਹੈ, ਇਹਦੀ ਫੋਟੋ ਵੇਖਿਓ ਕਦੇ ਡੀਸੀ ਦੀ, ਇਹ ਐ ਕਰਕੇ ਫੋਟੋ ਕਰਾਉਂਦਾ ਮਗਰ ਖੜ ਕੇ ਆਮ ਆਦਮੀ ਪਾਰਟੀ ਦੇ। ਮੈਂ ਕਿਹਾ ਫਿੱਟੇ ਮੂੰਹ ਜਿਹਨੇ ਤੈਨੂੰ ਡੀਸੀ ਬਣਾਤਾ ਹੈ। ਇਹ ਪੀਸੀਐਸ ਤੋਂ ਡੀਸੀ ਬਣਿਆ, ਇਹੋ ਜਿਹੇ ਡੀਸੀ ਹੁੰਦੇ ਆ? ਇਹਨਾਂ ਨੇ ਡੀਸੀ ਦਾ ਰੁਤਬਾ ਰੋਲ ਕੇ ਰੱਖਤਾ। ਮੈਂ ਹੁਣੇ ਲਿਖਿਆ ਪੱਤਰਕਾਰ ਸਾਥੀਓ, ਮੈਂ ਡੀਸੀ ਸਾਹਿਬ ਦੇ ਮੈਸੇਜ ਪਾਇਆ, ਮੈਂ ਕਿਹਾ ਮਿਸਟਰ ਡੀਸੀ ਆ ਮੇਰੇ ਇਹਦੇ ਵਿੱਚ ਹੈ ਤੇ ਪੁੱਛ ਲਿਓ ਉਹਨੂੰ ਫੋਨ ਕਰਕੇ ਕਿ ਅਗਰ ਜ਼ਰੂਰਤ ਹੈ ਤਾਂ ਆਪਦੇ ਦਫ਼ਤਰ ਚ ਆ। ਮੈਂ ਉਹਨੂੰ ਲਿਖਿਆ ਕਿ ਅਗਰ ਤੇਰੀ ਪਾਵਰ ਵੇਖਣੀ ਚਾਹੁੰਦੇ ਹੈ, ਡਿਪਟੀ ਕਮਿਸ਼ਨਰ ਦੀ ਪਾਵਰ ਕਿੰਨੀ ਹੁੰਦੀ ਹੈ, ਦੇ ਪਰਚਾ ਰਾਜੇ ਵੜਿੰਗ ਤੇ ਜਿਹੜਾ ਤੂੰ ਦੇਣਾ, ਇਹਨਾਂ ਤੇ ਨਹੀਂ, ਸਾਡੇ ਦੇ ਪਰਚਾ। ਇਹ ਲਿਖਿਆ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਆਮ ਆਦਮੀ ਪਾਰਟੀ ਦੇ ਅਹਿਲਕਾਰ, ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਦੇ ਅਹਿਲਕਾਰ। ਇਹਨਾਂ ਦਾ ਨਾਂ ਨਹੀਂ ਲੈਣਾ ਕਿਉਂਕਿ ਇਹ ਤੁਹਾਡੇ ਮੁੰਡੇ ਦੇ ਰਾਜੇ ਵੜਿੰਗ ਦੇ ਸਾਹਮਣੇ ਏਡੀਆਂ ਏਡੀਆਂ ਤਿਤਲੀਆਂ, ਇਹਨਾਂ ਦਾ ਨਾਂ ਲੈ ਕੇ ਵੱਡਾ ਨਹੀਂ ਕਰਨਾ। ਆਮ ਆਦਮੀ ਪਾਰਟੀ ਦੇ ਅਹਿਲਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਦੇ ਅਹਿਲਕਾਰ ਮੁਰਦਾਬਾਦ। ਮੈਂ ਬੇਨਤੀ ਆਖਿਆ ਸੀ ਟਰਾਲੀਆਂ ਲਾਉਣ ਨੂੰ, ਲੇਕਿਨ ਲੱਗਦਾ ਕਿਸੇ ਨੇ ਗੱਲ ਨਹੀਂ ਸੁਣੀ ਮਿੱਤਰੋ। ਥੱਲੇ ਥੱਲੇ ਵੀ ਲਾਓ, ਥੱਲੇ ਵੀ, ਥੱਲੇ। ਅੱਛਾ ਓ ਭਾਈ ਸੁਣੋ, ਆ ਬਿੱਟੂ ਗਾਂਧੀ ਆ ਬਈ, ਆ ਬਿੱਟੂ ਦੇ ਆ ਕੋਣੀ ਸਭ ਲਿਓ। ਆ ਬਿੱਟੂ ਗਾਂਧੀ, ਆ ਬਿੱਟੂ ਡੇਰੀ ਹੈ। ਇਹ ਪੰਜ ਨੰਬਰ ਵਾਰਡ ਚੋਂ ਮੈਂ ਉਸ ਵੇਲੇ ਠਾਇਆ ਸੀ। ਇਹਦੇ ਤੇ ਕਹਤਾ ਵੀ ਤੇਰੇ ਤੇ ਤਿੰਨ ਸੌ ਸੱਤ ਦਾ ਪਰਚਾ ਹੋ ਗਿਆ, ਕਰਤਾ ਬਠਿੰਡੇ। ਇਹਨੂੰ ਕਹਿੰਦੇ ਕਾਗਜ਼ ਵਾਪਸ ਲੈ। ਪੱਤਰਕਾਰ ਭਰਾਓ ਭੁੱਲ ਗਏ। ਫਿਰ ਮੈਂ ਇਹ ਕੰਬੇ ਇਹ ਕਹਿੰਦਾ ਯਾਰ ਭਾਈ ਮੇਰਾ ਕਾਰੋਬਾਰ ਹੈ, ਪਰ ਮਰਦ ਬਣ ਕੇ ਖੜਾ ਰਿਹਾ ਤੇ ਪੰਜ ਸੌ ਵੋਟਾਂ ਦੇ ਵੱਧ ਦੇ ਫਰਕ ਨਾਲ ਬਿੱਟੂ ਡੇਅਰੀ ਵਾਲਾ ਆਪਦੇ ਵਾਰਡ ਤੋਂ ਘਰਾਂ ਬੈਠਾ। ਓਏ ਮੈਨੂੰ ਤਾਂ ਸਵਾਦ ਆ ਗਿਆ ਝਾੜੂ ਵਾਲਿਓ, ਆ ਜਿਹੜਾ ਕੰਮ ਤੁਸੀਂ ਕੀਤਾ ਹੈ।
ਮੈਂ ਤਾਂ ਆਰਾਮ ਨਾਲ ਸੁੱਤਾ ਪਿਆ ਸੀ, ਸ਼ੇਰ ਦੀ ਪੂਛ ਤੇ ਹੱਥ ਰੱਖ ਲਿਆ। ਦੁਬਾਰੇ ਫੇਰ, ਪਹਿਲਾਂ ਵੀ ਕਈ ਵਾਰੀ ਰੱਖਿਆ ਸੀ ਸਰਕਾਰਾਂ ਨੇ। ਇੱਥੇ ਯਾਦ ਹੈ, ਯਾਦ ਹੈ ਮੈਂ ਤੁਹਾਨੂੰ, ਇੱਥੇ ਬੜੇ ਬੜੇ ਵੱਡੇ ਅਹਿਲਕਾਰ ਆਉਂਦੇ ਸੀ, ਉਹ ਕਹਿੰਦੇ ਸੀ ਰਾਜਾ ਵੜਿੰਗ ਦੇ ਮਗਰ ਆਹ ਬੰਦਾ ਲਾਤਾ ਆ, ਰਾਜਾ ਵੜਿੰਗ ਨੂੰ ਸੰਭਾਲੇਗਾ। ਉਹ ਭਿੰਦਿਆ ਕੋਈ ਸੰਭਾਲ ਸਕਿਆ? ਜਿਸ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ, ਕੋਈ ਮਾਰ ਨਹੀਂ ਸਕਦਾ।